ਪਿੱਛੇ ਬਾਈ ਜਿਹੜੀ ਸਕਰੀਨ ਤੇ ਤੁਸੀਂ ਦੇਖੀ ਜਾਂਦੇ ਆ ਕੋਠੀ ਦੀ ਸ਼ਟਰਿੰਗ ਹੋਈ ਵੀ। ਤੇ ਇਹਦਾ ਬਾਈ ਆਪਾਂ ਕੰਮ ਦੇਖਣ ਵਾਸਤੇ ਆਏ ਹੋਏ ਆ। ਤੇ ਇਹਦੇ ਵਿੱਚ ਬਾਈ ਲੈਂਟਰ ਦੀ ਤਿਆਰੀ ਚੱਲੀ ਜਾਂਦੀ ਹੈ। ਤੇ ਆਪਾਂ ਨੂੰ ਫੋਨ ਆਇਆ ਤਾਂ ਡੇਢ ਕੁ ਵਜੇ ਦੇ ਵਿੱਚ ਵਿੱਚ, ਡੇਢ ਔਰ ਦੋ ਦੇ ਵਿੱਚ ਵਿੱਚ। ਤੇ ਠੇਕੇਦਾਰ ਸਾਹਿਬ ਬਲਦੇਵ ਸਿੰਘ, ਉਹਨਾਂ ਨੇ ਬਾਈ ਫੋਨ ਕਰਿਆ ਤਾ ਆਪਾਂ ਨੂੰ ਵੀ ਕੋਠੀ ਦਾ ਲੈਂਟਰ ਪੈਣਾ ਹੈ ਤੇ ਸਮਾਨ ਆਪਣਾ ਲੈ ਕੇ ਤੇ ਪ੍ਰਵੀਜ਼ਨਾਂ ਪਾਉਣੀਆਂ ਤੇ ਪੈਪ ਖੜ੍ਹੇ ਕਰਨੇ ਆ। ਤੇ ਆਪਾਂ ਹੁਣ ਕੋਠੀ ਦੇ ਵਿੱਚ ਪਹੁੰਚ ਗਏ ਤੇ ਕੰਮ ਬਾਈ ਤੁਹਾਨੂੰ ਦਿਖਾ ਦਿੰਦੇ ਆ ਵੀ ਉਰੇ ਕਿਆ ਕਿੰਨਾ ਕੰਮ ਹੋਇਆ ਵਾ। ਤੇ ਝੀਰੀਆਂ ਛੱਡੀਆਂ ਠੇਕੇਦਾਰ ਸਾਹਿਬ ਜੀ ਨੇ। ਤੇ ਬਾਈ ਉੱਧਰ ਤੇ ਮੇਨ ਐਂਟਰੀ ਤੁਹਾਨੂੰ ਦਿਖਾ ਦਿੰਦੇ ਆ। ਆ ਬਾਈ ਫਰੰਟ ਹੈ ਕੋਠੀ ਦਾ ਤੇ ਪੌੜੀ ਚੜ੍ਹਾ ਤੀ ਮੂਹਰੇ ਵਾਸ ਮੂਹਰੇ ਤੇ ਹੀ। ਤੇ ਇੱਕ ਰੇਨ ਵਾਟਰ ਦੀ ਪਾਈਪ ਆਪਾਂ ਫਰੰਟ 'ਚ ਖੜ੍ਹੀ ਕਰਨੀ ਹੈ ਇੱਥੇ, ਉਹਦੀ ਝੀਰੀ ਵੱਜੂਗੀ ਬਾਅਦ ਵਿੱਚ। ਤੇ ਆ ਜਾਓ ਬਈ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਪੋਰਸ਼ਨ ਬਣਿਆ ਕੋਠੀ ਦਾ। ਤੇ ਆਹ ਹੈ ਬਾਈ ਹਾਲ ਵਿੱਚ ਕਿਚਨ ਆ ਗਈ ਓਪਨ। ਤੇ ਆਹ ਸਾਹਮਣੇ ਜਿਹੜਾ ਤੁਸੀਂ ਦਰਵਾਜ਼ਾ ਦੇਖ ਰਹੇ ਆ, ਇਹ ਸਮਾਨ ਸਮੂਨ ਕੱਢ ਇੱਧਰ ਨੂੰ ਲਿਆਉਣੇ ਵਾਸਤੇ ਛੱਡਿਆ ਹੋਇਆ ਏ। ਇੱਥੇ ਇੱਕ ਆਪਾਂ ਨੂੰ ਪਾਈਪ ਤਾਰਨੀ ਪਊਗੀ ਕਿਚਨ ਵਾਸਤੇ, ਉੱਪਰ ਵੀ ਸੇਮ ਨਕਸ਼ਾ ਇੱਦਾਂ ਹੀ ਬਣਨਾ ਹੈ। ਤੇ ਆਹ ਕਿਚਨ ਹੋ ਗਈ ਬਾਈ, ਓਪਨ ਕਿਚਨ ਰਹੂਗੀ ਇੱਥੇ ਤੇ ਸਾਰੀ ਉਹ। ਤੇ ਇਹਦੀ ਪਾਈਪ ਤਾਰ ਕੇ ਉੱਪਰ ਪ੍ਰਵੀਨ ਬਣਾਉਂਗੇ। ਤੇ ਇਹ ਹੋ ਗਿਆ ਬਾਈ ਹਾਲ, ਆਪਣਾ ਡਾਈਨਿੰਗ ਹਾਲ ਲੱਗੂਗਾ ਜਿਹੜਾ ਵੀ ਹੁੰਦਾ ਏ। ਤੇ ਨਾਲ ਬਾਈ ਆਹ ਬਾਥਰੂਮ ਹੋ ਗਿਆ ਡਾਈਨਿੰਗ ਹਾਲ ਵਿੱਚ, ਛੋਟਾ ਬਾਥਰੂਮ ਹੈ ਪੰਜ ਬਾਈ ਪੰਜ ਦਾ, ਪਤਾ ਨਹੀਂ ਛੇ ਛੇ ਫੁੱਟ ਮੈਨੂੰ ਲੱਗਦਾ ਚੌੜਾ ਹੈ ਤੇ ਪੰਜ ਫੁੱਟ ਲੰਬਾਈ ਹੈ ਇਹਦੀ। ਤੇ ਝੀਰੀਆਂ ਬਾਈ ਛੱਡੀਆਂ ਹੋਈਆਂ ਇਹਦੇ ਵਿੱਚ। ਤੇ ਨਾਲ ਹੀ ਨਾਲ ਬਾਥਰੂਮ ਆ ਬਾਈ ਇਹਦੇ ਵਿੱਚ। ਆਹ ਬੈੱਡਰੂਮ ਹੋ ਗਿਆ ਇੱਕ, ਤੇ ਇੱਧਰ ਵੀ ਛੱਡੀ ਹੋਈ ਹੈ ਖੈਰਾਂ ਤਾਂ ਝੀਰੀ। ਠੇਕੇਦਾਰ ਸਾਹਿਬ ਨੇ ਕੰਮ ਵਧੀਆ ਕਰਿਆ ਵਾ, ਝੀਰੀਆਂ ਛੱਡੀਆਂ ਪਹਿਲਾਂ ਉੱਪਰ ਉੱਪਰ, ਥੱਲੇ ਭੁੱਲ ਗਏ ਹੋਣੇ ਛੱਡਣੀਆਂ। ਆਪਾਂ ਦੋਹਾਂ ਪਾਈਪਾਂ ਦੀ ਬਾਈ ਪ੍ਰਵੀਨ ਜੁਆਇੰਟ ਕਰ ਲੂੰਗੇ, ਕਿਉਂਕਿ ਦੋਨੇ ਪਾਸੇ ਪਾਈਪ ਖੜੂੰਗੇ ਤਾਂ ਪੈਸੇ ਪਾਈਪ ਥੱਲੇ ਜੋੜਨੇ ਔਖੇ ਹੋ ਜਾਂਦੇ ਆ। ਕਿਉਂਕਿ ਤੁਹਾਨੂੰ ਵੀ ਪਤਾ ਜਿਹੜੇ ਵੀਰ ਪਲੰਬਰ ਦਾ ਕੰਮ ਕਰਦੇ ਆ, ਨੇੜੇ ਨੇੜੇ ਬਾਥਰੂਮ ਆ ਇਹ, ਇਸ ਕਰਕੇ ਆਪਾਂ ਨੇ ਇਹਦੇ ਪਾਈਪ ਇੱਥੇ ਹੀ ਖੜ੍ਹੇ ਕਰਕੇ ਨਾਲ ਵਾਲੇ ਵੀ ਬਈ ਇਹਦੀ ਵਿੱਚੇ ਪ੍ਰਵੀਨ ਜੋੜ ਲੈਣੀ ਇਹਦੇ, ਤਾਂ ਕਿ ਵੀ ਥੱਲੇ ਥੱਲੇ ਜੋੜਨ ਸਮੇਂ ਜਦੋਂ ਥੱਲੇ ਹੌਦੀਆਂ ਬਣਨੀਆਂ ਇਹਦੇ 'ਚ ਫਿਰ ਦਿੱਕਤ ਨਹੀਂ ਆਉਂਦੀ ਹੈਗੀ। ਕਿਉਂਕਿ ਅੰਦਰ ਬਾਥਰੂਮ ਹੈ, ਅੰਦਰ ਫਿਰ ਹੌਦੀ ਤਾਂ ਬਣਾ ਨਹੀਂ ਸਕਦੇ ਹੈਗੇ, ਇਸ ਕਰਕੇ ਇਸ ਕਰਕੇ ਬਾਈ ਹੌਦੀ ਅੱਗੇ ਵਾਲੇ ਫਰੰਟ ਵਾਲੇ ਵਿਹੜੇ 'ਚ ਵਿਹੜੇ 'ਚ ਆਪਾਂ ਬਣਾਉਂਗੇ ਹੌਦੀ ਇਹਦੀ। ਤੇ ਇਹਦੀਆਂ ਜਿਹੜੀਆਂ ਲਾਈਨਾਂ ਉਹ ਬਾਹਰ ਕੱਢ ਕੇ ਲੈ ਕੇ ਜਾਉਂਗੇ, ਅੱਗੇ ਜੁਆਇੰਟ ਕਰੂੰਗੇ ਇਹਦੀਆਂ ਸੀਵਰੇਜ ਦੀਆਂ ਡਰੇਨ ਲਾਈਨਾਂ।
ਤੇ ਇੱਕ ਬਾਥਰੂਮ ਬਾਈ ਪਿੱਛੇ ਬਣ ਰਿਹਾ ਜੀ। ਆਹ ਵਿਹੜਾ ਆ ਗਿਆ, ਬੈੱਡਰੂਮ ਆ ਗਿਆ ਤੇ ਇਹਦੇ ਵਿੱਚ ਵੀ ਬਾਥਰੂਮ ਹੈ। ਇਹਦੇ ਵਿੱਚ ਛੱਡੀ ਹੋਈ ਹੈ ਬਾਈ ਝੀਰੀ ਪੂਰੀ। ਪਹਿਲਾਂ ਕੋਈ ਪਲੰਬਰ ਆਇਆ ਨਹੀਂ ਹੈਗਾ ਤੇ ਆਪਾਂ ਹੀ ਆਏ ਆ ਪਹਿਲੇ ਹੀ। ਆਹ ਛੱਡੀ ਹੋਈ ਹੈ, ਇਹਦੇ 'ਚ ਵੀ ਬਣਨੀ ਹੈ, ਵਨ ਪੀਸ ਸੀਟ ਦੀ ਪ੍ਰਵੀਨ ਦੇਣੀ ਹੈ। ਤੇ ਆ ਪਿੱਛੇ ਵਿਹੜਾ ਬਾਈ ਖੁੱਲ੍ਹਾ। ਹਾਂ ਬਾਈ, ਕਿਆ ਕਹਿੰਦਾ? ਕੋਈ ਗੱਲ ਨਹੀਂ, ਕਰ ਲੈਂਦੇ ਆ, ਕਿਆ ਕਰਨਾ। ਮੈਂ ਮਾੜਾ ਜਿਹਾ ਬਲੌਗ ਸ਼ੁਰੂ ਕਰਿਆ ਹੋਇਆ, ਆਉਂਦਾ ਉੱਪਰ ਨੂੰ ਮੈਂ। ਤੇ ਆਹ ਬਈ ਬੈੱਡਰੂਮ ਹੋ ਗਿਆ ਬਾਈ। ਠੀਕ ਆ ਬਾਬੂ, ਤੂੰ ਵੀ ਕਦੇ ਲਵਾ ਦੇ ਕਰ ਹਾਜ਼ਰੀ।
हाँ जी। हाजिरी तो लगी हुई, आपका लग गया तो मेरा क्यों नहीं लगेगा महाराज?
ਕਿਆ ਕਰਨ ਲੱਗਿਆ?
आपका ही चेला हूँ।
ਚੀਰੀ ਝਾੜਨ ਲੱਗਿਆ?
हाँ।
ਨਾਪ ਲਾ ਹੋਏ ਦਾ ਕਿੰਨਾ ਹੈ? ਪੰਜ ਫੁੱਟ ਹੈ?
ये ਅਠਵੰਜਾ ਇੰਚ है।
ਹਾਂ, ਬਾਰਾਂ ਪੰਜ ਸੱਠ, ਪੰਜ ਫੁੱਟੇ ਹੋ ਗਿਆ।
हाँ हाँ।
ਠੀਕ ਹੈ, ਇੱਧਰ ਨੂੰ ਮੈਨੂੰ ਛੇ ਫੁੱਟ ਲੱਗਦਾ ਏ, ਹੈ ਨਾ? ਦੇਖੀ ਤੇ ਨਾਪ ਕੇ ਲਾ ਕੇ ਟੂਟੀਆਂ ਕੰਮ ਕਰਨ ਲੱਗ ਜਾਂਦੇ ਕੰਨਾਂ 'ਚ। ਹਾਂ,
पाँच चार है, पाँच फुट चार इंच है।
ਸਾਢੇ ਪੰਜ ਦੇ ਆਸ-ਪਾਸ ਹੋ ਗਿਆ। ਠੀਕ ਹੈ। ਬੈੱਡਰੂਮ ਥੱਲੇ ਤਿੰਨ ਬਣ ਗਿਆ ਨਾ, ਇੱਕ ਬੈੱਡਰੂਮ ਆਹ ਹੋ ਗਿਆ, ਇੱਕ ਬੈੱਡਰੂਮ ਆਹ ਹੋ ਗਿਆ ਤੇ ਇੱਕ ਬੈੱਡਰੂਮ ਆਹ ਹੋ ਗਿਆ, ਤਿੰਨ ਬੈੱਡਰੂਮ ਹੋ ਗਏ। ਤੇ ਇਹਦੇ ਨਾਲ ਵੀ ਅਟੈਚ ਬਾਈ ਬਾਥਰੂਮ ਬਣੂਗਾ। ਚਾਰ ਬਾਥਰੂਮ ਹੋ ਗਏ ਟੋਟਲੀ। ਇਹਦੇ ਵਿੱਚ ਬਾਈ ਆਹ ਛੱਡੀ ਹੋਈ ਹੈ ਝੀਰੀ ਉੱਪਰ ਥੋੜ੍ਹੀ ਜਿਹੀ। ਤੇ ਆ ਕੇ ਬਾਈ ਆਪਾਂ ਨੇ ਸਮਾਨ ਸੱਲਾ ਮਾਲਕਾਂ ਨੂੰ ਲਿਖਾ ਤਿਆ ਤੇ ਸਮਾਨ ਲੈ ਗਏ ਹੋਏ ਆ ਬਾਈ ਬਾਊ ਜੀ ਆਪਣੇ ਲੈਣ। ਸਮਾਨ ਵਾਲੇ ਆ ਕੇ ਨਾ ਬਾਬੂ ਆਪਣੇ ਫਿਰ ਚੜਾ ਕੇ ਸਮਾਨ ਉੱਪਰ ਫਿਰ ਉਹ ਕਰਦੇ ਵੱਢ ਟੁੱਕ, ਹੈ ਨਾ। ਇਹਦਾ ਕਿੱਥੇ ਤਾਰੂੰਗਾ? ਖੁੰਝੇ 'ਚ ਇੱਧਰਲੇ ਪਾਸੇ ਤਾਰ ਲਈਏ ਕਿ ਸਾਈਡ 'ਤੇ ਤਾਰ ਲਈਏ? ਠੇਕੇਦਾਰ ਤਾਂ ਇੱਧਰ ਹੀ ਕਹਿੰਦਾ ਤਾਰਨੇ ਨੂੰ, ਦਰਵਾਜ਼ੇ ਵਿੱਚ ਕਹਿੰਦਾ, ਫਿਰ ਕਵਰ ਕਰ ਲੂੰਗੇ ਅਸੀਂ ਆਪੇ। ਗੱਭੇ ਆ ਜਾਣਾ ਉਰੇ।
क्या बोलते हो ठेकेदार?
ਹਾਂ, ਸੈ ਉਹੀ ਤਾਂ ਫੇਰ ਪੰਗਾ ਨਾ, ਸਾਈਡ ਪਰੇ ਠੀਕ ਹੈ, ਇੱਧਰਲੇ ਪਾਸੇ ਤਾਰਦੇ ਆ।
नहीं यार, फिर चिमनी चुमनी लाऊंगे बंदे फिर तो। साइड पे ठीक है हम। पर अगर इधर पाइप इधर पाइप उतार रहे हैं, फिर चिमनी का पाइप इधर को कैसे जाएगा?
ਚਲ ਆ ਜਾ, ਨਾਪਣਾ ਕੁਛ ਹੋਰ?
चलो बाहर ओपन कर लेंगे वो बॉक्स में।
ਚਿਮਨੀ ਦਾ ਉਹੀ ਤਾਂ ਪੰਗਾ ਪੈਣਾ ਨਾ ਫਿਰ। ਉੱਥੇ ਹੀ ਸਾਈਡ ਪਰੇ ਤਾਰੂੰਗਾ ਇਹਦਾ ਪਾਈਪ, ਸਾਈਡ ਪਰੇ ਠੀਕ ਰਹੂਗਾ ਯਾਰ। ਐਂ ਉਹ ਝੀਰੀ ਤਾਂ ਵੱਜਣੀ ਓ ਹੈ,
हम्म।
ਫਿਲਟੇ ਨਾਲ ਝੀਰੀ ਵੱਜੂਗੀ। ਗਾਣੇ ਲਾ ਕੇ ਕੰਮ ਚੱਲ ਰਿਹਾ ਹੈ। ਢਾਈ ਮੰਜ਼ਲੀ ਬਣਨੀ ਆ, ਢਾਈ ਮੰਜ਼ਲੀ ਸਟੋਰੀ ਆਊਗੀ ਬਾਈ ਉੱਪਰ ਤੱਕ ਹੈ। ਨਕਸ਼ਾ ਤਾਂ ਸੇਮ ਹੀ ਹੈ ਉੱਪਰ ਦਾ ਵੀ ਥੱਲੇ ਦਾ ਵੀ। ਕਾਪੀ।
ਵਾਈਟੀਆਂ ਦੋ ਆ ਗਈਆਂ ਟੀਆਂ, ਫਲੋਰ ਟਰੈਪ ਤੇ ਐਲ ਬਾਈ ਚਾਰ ਦਿਨ ਦੀ। ਸਮਾਨ ਤਾਂ ਪੂਰਾ ਹੀ ਹੈ। ਇਹਦੇ ਕੋਈ ਪੀਸ ਪਾ ਦੇ ਬਾਬੂ ਉਹਦਾ। ਮੈਂ ਆਹ ਗਿਟਕੀ ਜੀ ਉਹ ਪਿਆ ਪਿੱਛੇ ਰੋੜਾ ਸਰੀਏ ਬੰਦ ਤਾਂ ਇੱਧਰ ਨੂੰ ਮੈਂ ਜੇ ਗੈਪ ਦੇਣਾ ਮੜਾ ਵਿੱਚ। ਘੱਲੂ।
महाराज।
ਹੂੰ।
ਖੜੀ ਵੀਡੀਓ ਬਣਾ ਦੇ ਕਾਦਾ ਰੀਲ ਰੂਲ ਪਾਉਣੀ ਜਦ।
ਬਾਦਰੇ ਦੇ ਵਿੱਚ ਇਹਦੇ ਚ ਕੱਢਣੀ, ਇੱਧਰਲੇ ਬਾਥਰੂਮ ਚ ਹੀ ਕੱਢ ਦੂੰਗੇ, ਉੱਧਰ ਵਾਲੇ ਬਾਥਰੂਮ ਦੇ ਵਿੱਚ ਤਾਂ ਫਿਰ।
ਆਫਸਾਈਡ ਪਾ ਦੂੰ ਫਿਰ?
ਪਾ ਦੇ।
इसका तो पानी।
ਮਾਰਜਨ ਤਾਂ ਹੁੰਦਾ ਹੀ ਲੈਂਟਰ ਵਿੱਚ। ਕਿਹੜਾ ਕਹਿੰਦਾ ਬੰਨਣੇ ਨੂੰ? ਅੱਛਾ, ਆ ਹੋ ਗਿਆ ਇੱਧਰ ਨਾ ਰਸੋਈ ਦਾ।